ਹੋਏ ਹੋ, ਕਿਸ ਟੌਪਿਕ ਨੂੰ ਲੈ ਕੇ?
ਦੇਖੋ ਜੀ, ਅੱਜ ਗੁਰੂ ਘਰ ਵਿਖੇ ਚੇਅਰਮੈਨ ਸਾਹਿਬ, ਸਰਪੰਚ ਸਾਹਿਬਾਨ, ਕੌਂਸਲਰ ਸਾਹਿਬਾਨ, ਪਾਰਟੀ ਦੇ ਹੋਰ ਵੀ ਵੱਖ-ਵੱਖ ਅਹੁਦੇਦਾਰ, ਜੋ ਕਿ ਛੋਟੇ ਜਿਹੇ ਸੱਦੇ ਤੇ ਅਸੀਂ ਸਾਰੇ ਭਰਾ ਇਕੱਠੇ ਹੋ ਕੇ ਗੁਰੂ ਘਰ ਆਏ ਹਾਂ। ਇੱਥੇ ਆਉਣ ਦਾ ਇੱਕੋ ਇੱਕ ਮਕਸਦ ਆ ਵੀ ਅਸੀਂ ਆਪਣੇ ਹਲਕੇ ਨੂੰ ਤਰੱਕੀ ਵੱਲ ਲੈ ਕੇ ਜਾਣਾ, ਨਾ ਕਿ ਥੱਲੇ ਵੱਲ ਨੂੰ ਲੈ ਕੇ ਜਾਣਾ। ਜਿੱਦਾਂ ਤੁਸੀਂ ਸਾਰੇ ਸੁਣਦੇ ਆ ਰਹੇ ਜੇ, ਅਫਵਾਹਾਂ ਚੱਲ ਰਹੀਆਂ ਵੀ ਹਰਮੀਤ ਸਿੰਘ ਸੰਧੂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਵੇਖੋ, ਪਾਰਟੀ ਸਿਆਣੀ ਆ, ਦੇ ਨਹੀਂ ਸਕਦੀ, ਪਰ ਫਿਰ ਵੀ ਅੱਗੇ ਵੀ ਜਿੱਦਾਂ ਤੁਸੀਂ ਦੇਖਿਆ ਵੀ ਸ਼ਾਮਲ ਹੋ ਗਿਆ ਉਹ। ਇਸ ਲਈ ਅੱਜ ਅਸੀਂ ਸਾਰੇ ਇਕੱਠੇ ਆ। ਅਸੀਂ ਪਾਰਟੀ ਤੱਕ ਇਹ ਮੈਸੇਜ ਵੀ ਲਾਉਣਾ ਚਾਹੁੰਦੇ ਆ ਵੀ ਜੇ ਹਰਮੀਤ ਸਿੰਘ ਸੰਧੂ ਨੂੰ ਸਾਡੇ ਹਲਕੇ ਦੇ ਵਿੱਚੋਂ ਟਿਕਟ ਦਿੱਤੀ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ, ਕਿਉਂਕਿ ਉਸ ਬੰਦੇ ਦੀ ਸਾਡੇ ਹਲਕੇ ਨੂੰ ਕੋਈ ਦੇਣ ਨਹੀਂ। ਤੁਸੀਂ ਜਿਵੇਂ ਸਭ ਜਾਣਦੇ ਜੇ, ਉਹ ਦੋ ਵਾਰੀ ਲਗਾਤਾਰ, ਪਹਿਲਾਂ 2017 ਦੇ ਵਿੱਚ ਹਾਰਿਆ, ਫਿਰ 2022 ਦੇ ਵਿੱਚ ਸਾਡੇ ਮਾਣਯੋਗ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਨੇ 15,000 ਦੀ ਲੀਡ ਦੇ ਨਾਲ ਹਰਾਇਆ। ਜੇ ਉਹ ਚੰਗਾ ਹੁੰਦਾ ਤੇ ਲੋਕਾਂ ਨੇ ਵੋਟਾਂ ਪਾਉਣੀਆਂ ਸੀ ਉਹਨੂੰ। ਹਰਾਉਣ ਦਾ ਕਾਰਨ ਤਾਂ ਸੀ ਕਿ ਉਹ ਲੋਕਾਂ ਦੀਆਂ ਆਸਾਂ ਤੇ ਖਰਾ ਨਹੀਂ ਉਤਰਿਆ, ਖਰਾ ਨਹੀਂ ਉਤਰਿਆ। ਇੱਕ ਲੋਕਾਂ ਨੂੰ ਜ਼ਹਿਰ ਦਿੱਤੀ। ਵੇਖੋ ਜੀ, ਘਰਾਂ ਦੇ ਘਰ ਬਰਬਾਦ ਕਰਤੇ, ਬੇੜਾ ਗਰਕ ਕਰਤਾ ਘਰਾਂ ਦਾ। ਜਿਨ੍ਹਾਂ ਮਾਵਾਂ ਦੇ ਪੁੱਤ ਚਲ ਗਏ, ਉਹਨਾਂ ਨੂੰ ਪਤਾ ਹੋਊ। ਤੁਸੀਂ ਸਭ ਜਾਣਦੇ ਜੇ, ਜਿੱਦਾਂ ਸੰਧੂ ਸਾਹਿਬ ਨੇ ਪਹਿਲਾਂ ਵੀ ਖਬਰ ਤੁਹਾਨੂੰ ਵਿਖਾਈ ਸੀ ਵੀ ਕੀ ਅਖਬਾਰ ਦੇ ਵਿੱਚ ਲੱਗਾ। ਵੇਖੋ, ਕੋਈ ਨਾਂ ਉੱਦਾਂ ਨਹੀਂ ਚੱਲਦੇ ਹੁੰਦੇ, ਜੇ ਵਿੱਚ ਮਾੜੀ ਮੋਟੀ ਕੋਈ ਗੱਲ ਹੁੰਦੀ ਆ ਤੇ ਤਾਂ ਹੀ ਕੋਈ ਕਿਸੇ ਦਾ ਨਾਂ ਲੈਂਦਾ ਹੁੰਦਾ। ਇਸ ਲਈ ਉਹ ਬੰਦਾ ਸਾਡੇ ਹਲਕੇ ਵੱਲੋਂ ਨਕਾਰਿਆ ਹੋਇਆ ਬੰਦਾ, ਜੇ ਉਹ ਫਿਰ ਵੀ ਉਹਨੂੰ ਪਾਰਟੀ ਟਿਕਟ ਦਿੰਦੀ ਆ, ਤੁਹਾਡੇ ਜਰੀਏ ਅਸੀਂ ਅੱਜ ਸਾਰੇ ਭਰਾ ਇਕੱਠੇ ਆ, ਗੁਰੂ ਘਰ ਖੜੇ ਆ। ਅਸੀਂ ਇਹ ਕਹਿੰਦੇ ਆ ਵੀ ਉਹ ਤੀਜੀ ਵਾਰੀ ਹਾਰਨ ਨੂੰ ਤਿਆਰ ਹੋ ਜੇ, ਉਹਨੂੰ ਐਸੀ ਲੀਡ ਨਾਲ ਹਰਾਵਾਂਗੇ ਵੀ ਉਹ ਵੀ ਯਾਦ ਪਿਆਦ ਰੱਖੂਗਾ ਵੀ ਤਰਨਤਾਰਨ ਹਲਕੇ ਨੇ ਹਰਾਇਆ ਸੀ, ਇਹ ਮਝੈਲ ਵੱਜਦੇ ਤਰਨਤਾਰਨ ਵਾਲੇ PB 46 ਵਾਲੇ। ਇਸ ਲਈ।